ਪ੍ਰਭੂ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਅਸੀਂ ਕਿੰਨੇ ਭਾਗਾਂ ਵਾਲੇ ਹਾਂ ਕਿ ਅਸੀਂ ਪ੍ਰਭੂ ਦੇ ਚਰਨਾਂ ਵਿੱਚ ਬੈਠੇ ਹਾਂ, ਅਸੀਂ ਪ੍ਰਭੂ ਦੇ ਘਰ ਵਿੱਚ ਆਏ ਹੋਏ ਹਾਂ। ਹਾਲੇਲੂਇਆ।
ਹਾਲੇਲੂਇਆ।
ਸੋ ਸਾਡੇ ਵਿਚਕਾਰ ਅੱਜ ਪ੍ਰਭੂ ਦੇ ਦਾਸ ਵਰਸ਼ਿਪਰ ਗੋਸਪਲ ਸਿੰਗਰ ਸੁਖਵਿੰਦਰ ਸੋਨਾ ਜੀ ਸਾਡੇ ਵਿਚਕਾਰ ਪਹੁੰਚੇ ਨੇ, ਉਹਨਾਂ ਦੇ ਨਾਲ ਪੂਰੀ ਫੈਮਿਲੀ। ਅਸੀਂ ਉਹਨਾਂ ਦਾ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਔਰ ਤਾਲੀ ਵਜਾ ਕੇ ਆਪਾਂ ਸਵਾਗਤ ਕਰਾਂਗੇ। Thank you Jesus. ਸੋ ਜ਼ਿਆਦਾ ਸਮਾਂ ਅਸੀਂ ਨਾ ਲਾਉਂਦੇ ਹੋਏ ਥੋੜੇ ਸਮੇਂ ਦੇ ਲਈ ਅਸੀਂ ਪਰਮੇਸ਼ਰ ਦੇ ਕਲਾਮ ਨੂੰ ਸੁਣਨਾ। ਸੋ ਦੁਨੀਆ ਦਾ ਆਪਾਂ ਕੋਈ ਵੀ ਕੰਮ ਕਰਨਾ ਹੋਵੇ, ਉਹਦੇ ਵਿੱਚ ਟਾਈਮ ਦੇਣਾ ਪੈਂਦਾ ਉਸ ਕੰਮ ਦੇ ਲਈ। ਕੋਈ ਵੀ ਕੰਮ ਕਰਨਾ, ਜੋ ਦੁਕਾਨਦਾਰੀ ਕਰਦਾ ਉਹ ਆਪਣੀ ਦੁਕਾਨ ਨੂੰ ਸਮਾਂ ਦਿੰਦਾ ਹੈ, ਜੋ ਖੇਤੀਬਾੜੀ ਦਾ ਕੰਮ ਕਰਦਾ ਹੈ ਉਹ ਖੇਤੀ ਨੂੰ ਸਮਾਂ ਦਿੰਦਾ ਹੈ, ਜੋ ਗਵਰਨਮੈਂਟ ਜੌਬ ਜਾਂ ਪ੍ਰਾਈਵੇਟ ਜੌਬ ਕਰਦਾ ਹੈ ਤੇ ਉਹ ਆਪਣੀ ਜੌਬ ਨੂੰ ਸਮਾਂ ਦਿੰਦਾ ਹੈ। ਜਾਨੀ ਦੁਨੀਆ ਦਾ ਕੋਈ ਵੀ ਕੰਮ, ਚਾਹੇ ਭੈਣਾਂ ਚੁੱਲ੍ਹੇ ਚੌਕੇ ਦਾ ਕੰਮ ਕਰ ਰਹੀਆਂ ਹੋਣ, ਜੇ ਰੋਟੀ ਪਕਾਉਣੀ ਹੈ, ਖਾਣਾ ਬਣਾਉਣਾ ਹੈ, ਤੇ ਉਸ ਦੇ ਲਈ ਉਸ ਭੈਣ ਨੂੰ, ਜਿਹੜੀ ਵੀ ਭੈਣ ਖਾਣਾ ਬਣਾਉਂਦੀ ਹੈ, ਉਹਨੂੰ ਸਮਾਂ ਦੇਣਾ ਪੈਂਦਾ। ਦੇਣਾ ਪੈਂਦਾ ਕਿ ਨਹੀਂ? ਜਾਨੀ ਦੁਨੀਆ ਦਾ ਕੋਈ ਵੀ ਕੰਮ ਆਪਾਂ ਕਹਿ ਦਈਏ, ਹਰੇਕ ਕੰਮ ਕਰਨ ਦੇ ਲਈ ਸਮਾਂ ਦੇਣਾ ਪੈਂਦਾ। ਕੀ ਦੇਣਾ ਪੈਂਦਾ ਜੀ ਬੋਲੀਏ? ਜੇ ਦੁਨੀਆ ਦੇ ਸਾਰੇ ਕੰਮ ਕਰਨ ਦੇ ਲਈ ਸਮਾਂ ਦੇਣਾ ਪੈਂਦਾ ਹੈ, ਤੇ ਯਿਸੂ ਤੋਂ ਬਰਕਤ ਲੈਣ ਦੇ ਲਈ, ਯਿਸੂ ਤੋਂ ਆਸ਼ੀਸ਼ ਲੈਣ ਦੇ ਲਈ ਵੀ ਉਹਨੂੰ ਸਮਾਂ ਦੇਣਾ ਪੈਣਾ ਹੈ। ਹਾਲੇਲੂਇਆ।
ਹਾਲੇਲੂਇਆ।
ਜੇ ਅਸੀਂ ਉਹਨੂੰ ਸਮਾਂ ਨਹੀਂ ਦਿੰਦੇ ਤਾਂ ਪਿਆਰਿਓ ਅਸੀਂ ਬਹੁਤ ਜ਼ਿਆਦਾ ਨੁਕਸਾਨ ਖਾ ਰਹੇ ਹਾਂ। ਮਸੀਹ ਲੋਕਾਂ ਦਾ, ਪ੍ਰਭੂ ਦੇ ਪਿਆਰਿਆਂ ਦਾ ਕੀ ਹਾਲ ਹੈ ਕਿ ਦੁਨਿਆਵੀ ਜਿਹੜੇ ਕੰਮ ਕਰਨੇ ਆ, ਉਹਨਾਂ ਕੰਮਾਂ ਨੂੰ ਬਹੁਤ ਟਾਈਮ ਦਿੰਦੇ ਨੇ, ਚਾਹੇ ਜਿੰਨੀ ਮਰਜ਼ੀ ਗਰਮੀ ਪੈਂਦੀ ਹੋਵੇ, ਚਾਹੇ ਲਾਈਟ ਹੋਵੇ ਚਾਹੇ ਨਾ ਹੋਵੇ, ਘਰ ਦੇ ਵਿੱਚ ਏਸੀ ਲੱਗਿਆ ਹੋਵੇ ਚਾਹੇ ਨਾ ਲੱਗਿਆ ਹੋਵੇ, ਚਾਹੇ ਦੁਕਾਨ ਤੇ ਜਿੱਥੇ ਕੰਮ ਕਰ ਰਹੇ ਆ ਉੱਥੇ ਕੋਈ ਕੂਲਰ ਪੱਖਾ ਲੱਗਿਆ ਹੋਵੇ ਚਾਹੇ ਨਾ ਲੱਗਿਆ ਹੋਵੇ, ਜਿੰਨਾ ਮਰਜ਼ੀ ਪਸੀਨਾ ਆ ਰਿਹਾ ਹੋਵੇ, ਆ ਝੋਨੇ ਲੱਗ ਰਹੇ ਨੇ, ਖੂਨ ਪਸੀਨਾ ਦੀ ਕਮਾਈ ਹੋ ਰਹੀ ਆ, ਕਦੇ ਅੱਕੇ ਆਖਦਾ ਕੋਈ? ਅਸੀਂ ਜਦੋਂ ਖੁਦਾਵੰਦ ਦੇ ਚਰਨਾਂ ਵਿੱਚ ਬੈਠਣ ਦੀ ਗੱਲ ਆਉਂਦੀ ਆ, ਬਾਈਬਲ ਪੜ੍ਹਨ ਦੀ ਗੱਲ ਆਉਂਦੀ ਆ, ਪ੍ਰਾਰਥਨਾ ਕਰਨ ਦੀ ਗੱਲ ਆਉਂਦੀ ਆ, ਉਹਦੇ ਹਜ਼ੂਰੀ ਦੇ ਵਿੱਚ ਸਮਾਂ ਦੇਣ ਦੀ ਗੱਲ ਆਉਂਦੀ ਆ, ਤਾਂ ਫਿਰ ਅਸੀਂ ਆਨੇ ਬਹਾਨੇ ਮਾਰਨ ਲੱਗ ਜਾਂਦੇ ਆ। ਕੀ ਕਰੀਏ, ਗਰਮੀ ਬਾਹਲੀ ਪੈਂਦੀ ਹੈ, ਬਾਈਬਲ ਪੜ੍ਹਨ ਨੂੰ ਜੀ ਨਹੀਂ ਕਰਦਾ, ਬਹੁਤ ਗਰਮੀ ਪੈਂਦੀ ਹੈ। ਪ੍ਰਾਰਥਨਾ ਕਰਨ ਨੂੰ ਜੀ ਨਹੀਂ ਕਰਦਾ, ਬੜੀ ਗਰਮੀ ਪੈਂਦੀ ਹੈ। ਚਰਚ ਜਾਣ ਨੂੰ ਨਾ ਵੀ ਇੰਨੀ ਤਿੱਖੜ ਦੁਪਹਿਰਾ, ਧੁੱਪ ਪਈ ਜਾਂਦੀ ਆ, ਕਿੱਦਾਂ ਚਰਚ ਜਾਵਾਂਗੇ ਇੰਨੀ ਗਰਮੀ 'ਚ, ਜੇ ਬਿਮਾਰ ਹੋ ਗਏ ਫੇਰ। ਯਾਨੀ ਕਿ ਦੁਨਿਆਵੀ ਕੰਮ ਕਰਨ ਦੇ ਲਈ ਕੋਈ ਗਰਮੀ ਦੀ ਪਰਵਾਹ ਨਹੀਂ, ਕੋਈ ਮਾੜੇ ਹਾਲਾਤਾਂ ਦੀ ਪਰਵਾਹ ਨਹੀਂ, ਕਿਸੇ ਚੀਜ਼ ਦੀ ਪਰਵਾਹ ਨਹੀਂ ਦੁਨਿਆਵੀ ਕੰਮ ਕਰਨ ਦੇ ਲਈ। ਜੇ ਦੁਨਿਆਵੀ ਕੰਮ ਕਰਨ, ਸਪੋਜ਼ ਕਰ ਲਓ ਕਿਸੇ ਦੇ ਬੱਚੇ ਦਾ ਦਿੱਲੀ ਦੇ ਵਿੱਚ ਪੇਪਰ ਹੋਵੇ ਜਾਂ ਚੰਡੀਗੜ੍ਹ 'ਚ ਪੇਪਰ ਹੋਵੇ, ਮਾਂ ਮਾਪੇ ਉਸ ਬੇਟੀ ਨੂੰ ਜਾਂ ਬੇਟੇ ਨੂੰ ਇਕੱਲੇ ਹੀ ਭੇਜ ਦਿੰਦੇ ਆ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਮਾਹੌਲ ਖਰਾਬ ਦੀ ਪਰਵਾਹ ਨਹੀਂ ਰਹਿੰਦੀ। ਚਾਹੇ ਦਿੱਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਦੋ ਦਿਨ ਲੱਗਣੇ ਹੋਣ, ਚਾਹੇ ਤਿੰਨ ਦਿਨ ਲੱਗਣੇ ਹੋਣ, ਕੋਈ ਪਰਵਾਹ ਨਹੀਂ। ਪਰ ਜਦੋਂ ਖੁਦਾਵੰਦ ਦੇ ਭਵਨ ਦੇ ਵਿੱਚ ਆਉਣ ਦੀ ਗੱਲ ਆਉਂਦੀ ਆ, ਜਦੋਂ ਚਰਚ ਦੇ ਵਿੱਚ ਆਉਣ ਦੀ ਗੱਲ ਆਉਂਦੀ ਆ, ਨਾ ਭਾਈ ਅਸੀਂ ਇਕੱਲੀ ਕੁੜੀ ਨੂੰ ਨਹੀਂ ਭੇਜਦੇ, ਸਮਾਂ ਮਾੜਾ। ਨਾ ਭਾਈ ਅਸੀਂ ਇਕੱਲੇ ਮੁੰਡੇ ਨੂੰ ਨਹੀਂ ਭੇਜਦੇ, ਟਾਈਮ ਮਾੜਾ। ਜਦੋਂ ਸਕੂਲਾਂ ਕਾਲਜਾਂ ਵਿੱਚ ਪੜ੍ਹਨ ਜਾਂਦੇ ਆ, ਉਦੋਂ ਤੁਸੀਂ ਨਾਲ ਜਾਂਦੇ ਹੋ ਜੀ, ਉਦੋਂ ਸਮਾਂ ਮਾੜਾ ਨਹੀਂ ਹੁੰਦਾ? ਉਹ ਜਿੱਥੇ ਆ ਕੇ ਬੱਚਿਆਂ ਦਾ ਜੀਵਨ ਸੁਧਰਨਾ ਹੈ, ਜਿੱਥੇ ਆ ਕੇ ਇਹਨਾਂ ਦਾ ਸੁਭਾਅ ਬਦਲਣਾ ਹੈ, ਜਿੱਥੇ ਆ ਕੇ ਇਹਨਾਂ ਨੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਸੁੱਖ ਦੇਣਾ ਹੈ, ਉੱਥੋਂ ਅਸੀਂ ਰੋਕੀ ਬੈਠੇ ਆ। ਸ਼ੈਤਾਨ ਕਹਿੰਦਾ ਹੀ ਐਵੇਂ, ਸ਼ੈਤਾਨ ਕਹਿੰਦਾ ਕਿਤੇ ਪੱਲੇ ਨਾ ਕੁਝ ਪੈ ਜਾਵੇ, ਕੁਝ ਸਿੱਖ ਨਾ ਲੈਣ। ਪਰ ਪਿਆਰਿਓ, ਖੁਦਾ ਦਾ ਕਲਾਮ ਕਹਿੰਦਾ ਹੈ ਕਿ ਅੰਤ ਸਮੇਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਹੁਣ ਕਿੰਨੇ ਕੁ ਚੰਗੇ ਸਮੇਂ ਚੱਲ ਰਹੇ ਆ ਜੀ?
ਅੰਤ ਦਾ ਸਮਾਂ ਚੱਲ ਰਿਹਾ ਹੈ। ਕਿੰਨੇ ਕੁ ਸਮੇਂ ਚੱਲ ਰਹੇ ਆ? ਚੰਗੇ ਸਮੇਂ ਚੱਲ ਰਹੇ ਆ? ਭੈੜੇ ਹਾਲਾਤ ਤਾਂ ਬਣੇ ਪਏ ਆ, ਮਾੜੇ ਹਾਲਾਤ, ਵੱਢਾ ਟੁੱਕੀ ਹੋ ਰਹੀ ਹੈ, ਵੈਰ ਵਿਰੋਧ ਹੋ ਰਿਹਾ ਹੈ, ਕਿੰਨਾ ਕੁਛ ਤਾਂ ਹੋ ਰਿਹਾ ਜੀ। ਅੱਜ ਅਸੀਂ ਬੱਚਿਆਂ ਨੂੰ ਪਰਮੇਸ਼ਵਰ ਦੇ ਪਿਆਰਿਓ ਪ੍ਰਭੂ ਦੇ ਕੰਮ ਦੇ ਲਈ ਨਾ ਲਾਇਆ, ਅੱਜ ਅਸੀਂ ਇਹਨਾਂ ਨੂੰ ਚੰਗੀ ਸਿੱਖਿਆ ਦੇਣ ਦੇ ਲਈ ਨਾ ਲਾਇਆ, ਅੱਜ ਇਹਨਾਂ ਦਾ ਸਮਾਂ ਅਸੀਂ ਖੁਦਾਵੰਦ ਦੇ ਚਰਨਾਂ ਦੇ ਵਿੱਚ ਬਿਤਾਉਣ ਦੇ ਲਈ ਇਹਨਾਂ ਨੂੰ ਨਾ ਲੈ ਕੇ ਆਂਦਾ, ਤਾਂ ਜਿਨ੍ਹਾਂ ਤੋਂ ਤੁਸੀਂ ਆਸ ਲਾਈ ਬੈਠੇ ਹੋ ਕਿ ਇਹ ਬੱਚੇ ਸਾਨੂੰ ਵੱਡੇ ਹੋ ਕੇ ਸੁੱਖ ਦੇਣਗੇ, ਤਾਂ ਐਦੂੰ ਤਾਂ ਹੋਰ ਭਿਆਨਕ ਸਮੇਂ ਆਉਣੇ ਆ। ਫਿਰ ਸੁੱਖ ਦੀ ਗੱਲ ਭੁੱਲ ਜਾਓ ਪਿਆਰਿਓ, ਫਿਰ ਸੁੱਖ ਨਹੀਂ ਦੇ ਸਕਦੇ ਇਹ। ਦੁਨਿਆਵੀ ਕੰਮ ਕਰਨ ਦੇ ਲਈ, ਬੱਚੇ ਦਾ ਪੇਪਰ ਹੈ, ਪੜ੍ਹਾਈ ਕਰਨ ਦੇ ਲਈ ਉੱਥੇ ਦਸ ਦਿਨ ਰਹਿਣਾ ਪੈ ਜੇ, ਪੰਦਰਾਂ ਦਿਨ ਰਹਿਣਾ ਪੈ ਜੇ, ਭਲਾ ਮਹੀਨਾ ਲਾਉਣਾ ਪੈ ਜੇ, ਨਾ ਬਈ, ਬੱਚੇ ਦਾ ਭਵਿੱਖ ਦਾ ਸਵਾਲ ਹੈ, ਬੱਚੇ ਦੇ ਕੈਰੀਅਰ ਦਾ ਸਵਾਲ ਹੈ। ਉਹ ਪਿਆਰਿਓ, ਜਿਹਨੇ ਬੱਚੇ ਦਾ ਭਵਿੱਖ ਬਣਾਉਣਾ ਹੈ, ਜਿਹਨੇ ਬੱਚੇ ਨੂੰ ਪਾਪ ਤੋਂ ਬੁਰਾਈ ਤੋਂ ਬਚਾ ਕੇ ਰੱਖਣਾ ਹੈ, ਉਹ ਜਿਹਨੇ ਬੱਚੇ ਨੂੰ ਇਸ ਤਰ੍ਹਾਂ ਦਾ ਬਣਾਉਣਾ ਕਿ ਵੱਡਾ ਹੋ ਕੇ ਤੁਹਾਨੂੰ ਸੁੱਖ ਦੇਵੇ, ਉਹਦੇ ਕੋਲੇ ਆਉਣ ਤੋਂ ਤਾਂ ਅਸੀਂ ਰੋਕੀ ਜਾ ਰਹੇ ਹਾਂ। ਉਹਦੇ ਕੋਲੇ ਆਉਣ ਤੋਂ ਤਾਂ ਅਸੀਂ ਰੋਕਦੇ ਹਾਂ। ਬਹੁਤ ਵਾਰੀ ਮੈਂ ਦੇਖਿਆ ਬਹੁਤ ਸਾਰੇ ਮਾਪੇ ਕੀ ਕਰਦੇ ਨਾ, ਜਿਹੜੇ ਆ ਪੰਜ ਸੱਤ ਸਾਲ ਦੇ ਜਾਂ ਅੱਠ ਸੱਤ ਸਾਲ ਦੇ ਬੱਚੇ ਆ, ਬਹੁਤ ਸਾਰੇ ਆ ਫੜ ਰਿਮੋਟ, ਆ ਐਲਈਡੀ ਚਲਾਤੀ ਹੈ, ਘਰੋਂ ਬਾਹਰ ਨਹੀਂ ਜਾਣਾ, ਆਪਦਾ ਚੁੱਪ ਕਰਕੇ ਬੈਠੇ ਰਹਿਣਾ, ਅਸੀਂ ਚੱਲੇ ਸੰਗਤ ਤੇ। ਹੁੰਦਾ ਨਾ ਜੀ ਏਦਾਂ, ਕਿੰਨਾ ਮਾੜਾ ਟਾਈਮ। ਤੇ ਸ਼ੈਤਾਨ ਹੋਰ ਕੀ ਚਾਹੁੰਦਾ? ਇਹੀ ਤਾਂ ਚਾਹੁੰਦਾ ਕਿ ਐਲਈਡੀ ਦਾ ਰਿਮੋਟ ਫੜਾ ਦਿਓ ਤੇ ਬੱਚੇ ਬੈਠੇ ਇਕੱਲੇ ਐਲਈਡੀਆਂ ਚੱਲੀ ਜਾਂਦੀਆਂ ਵੇਖੀ ਜਾਣ, ਫਿਲਮਾਂ ਚੱਲੀ ਜਾਂਦੀਆਂ, ਸੀਰੀਅਲ ਚੱਲੀ ਜਾਂਦੇ ਵੇਖੀ ਜਾਣ। ਪਿਆਰਿਓ, ਖੁਦਾ ਦੇ ਕਲਾਮ 'ਚ ਲਿਖਿਆ ਕਰਨੇਲੀਅਸ ਤਲਾਨੀ ਨਾਮੇ ਪਲਟਨ ਦਾ ਸੂਬੇਦਾਰ ਸੀ। ਔਰ ਦੇਖੋ ਵਚਨ ਦੇ ਖੁਦਾ ਦੇ ਕਲਾਮ 'ਚ ਲਿਖਿਆ ਕਿ ਉਹ ਆਪਣੇ ਪੂਰੇ ਟੱਬਰ ਦੇ ਸਣੇ ਪਰਮੇਸ਼ਵਰ ਦਾ ਡਰ ਭੈ ਰੱਖਣ ਵਾਲਾ ਮਨੁੱਖ ਸੀ। ਚਾਹੇ ਉਹ ਸੂਬੇਦਾਰ ਸੀ, ਪਰ ਜਿਹੜਾ ਸਮਾਂ ਉਹਨੇ ਆਪਣੀ ਡਿਊਟੀ ਤੇ ਦੇਣਾ ਹੁੰਦਾ ਉਹ ਡਿਊਟੀ ਤੇ ਦਿੰਦਾ, ਜਿਹੜਾ ਸਮਾਂ ਉਹਨੇ ਖੁਦਾਵੰਦ ਦੇ ਚਰਨਾਂ 'ਚ ਬਿਤਾਉਣ ਦੇ ਲਈ ਦੇਣਾ ਹੁੰਦਾ ਸੀ ਉਹ ਖੁਦਾਵੰਦ ਦੇ ਚਰਨਾਂ 'ਚ ਬਹਿੰਦਾ ਤੇ ਖੁਦਾਵੰਦ ਨੂੰ ਸਮਾਂ ਦਿੰਦਾ। ਹਾਲੇਲੂਇਆ, ਇੱਕ ਦਿਨ ਉਹਨੇ ਖੁਦਾਵੰਦ ਦੇ ਚਰਨਾਂ 'ਚ ਬੈਠਾ ਦੁਆ ਕਰ ਰਿਹਾ ਸੀ ਔਰ ਪਰਮੇਸ਼ਵਰ ਦਾ ਇੱਕ ਦੂਤ ਕਰਨੇਲੀਅਸ ਦੇ ਕੋਲੇ ਆਇਆ, ਦੁਆ ਕਰਦੇ ਦੇ ਕੋਲੇ, ਤੇ ਦੂਤ ਨੇ ਆ ਕੇ ਆਖਿਆ, ਹੇ ਕਰਨੇਲੀਅਸ, ਹੇ ਕਰਨੇਲੀਅਸ।
ਹਾਲੇਲੂਇਆ।
ਉਹ ਕਹਿੰਦਾ, ਪ੍ਰਭੂ ਜੀ ਕੀ ਹੈ? ਡਰ ਗਿਆ। ਕਰਨੇਲੀਅਸ ਖੁਦਾ ਦੇ ਚਰਨਾਂ ਵਿੱਚ ਬੈਠਾ ਹੈ, ਦੁਆ ਕਰ ਰਿਹਾ ਹੈ, ਦੂਤ ਨੇ ਆ ਕੇ ਆਵਾਜ਼ ਮਾਰੀ, ਉਹ ਡਰ ਗਿਆ।
ਉਹ ਦੁਆ ਕਰ ਰਿਹਾ, ਕੋਈ ਗਲਤ ਕੰਮ ਨਹੀਂ ਕਰ ਰਿਹਾ, ਕੋਈ ਬਦੀ ਨਹੀਂ ਕਰ ਰਿਹਾ, ਪਾਪ 'ਚ ਨਹੀਂ, ਕੋਈ ਦੁਨਿਆਵੀ ਕੰਮ 'ਚ ਨਹੀਂ, ਕੋਈ ਹੋਰ ਕੋਈ ਕਿਸੇ ਕੰਮ 'ਚ ਨਹੀਂ। ਉਹ ਦੁਆ ਕਰ ਰਿਹਾ, ਜਦੋਂ ਦੂਤ ਨੇ ਆਵਾਜ਼ ਮਾਰੀ ਉਹ ਡਰ ਗਿਆ। ਅੱਜ ਅਸੀਂ ਬੁਰਿਆਈ ਵੀ ਕਰੀ ਜਾਂਦੇ ਆ, ਚੁਗਲੀ ਨਿੰਦਿਆ ਵੀ ਕਰੀ ਜਾਂਦੇ ਆ, ਚੋਰੀ ਛਪੋਰੀ ਨਸ਼ੇ ਵੀ ਕਰੀ ਜਾਂਦੇ ਆ, ਚੁਗਲੀਆਂ ਵੀ ਇੱਕ ਦੂਜੇ ਦੀਆਂ ਕਰੀ ਜਾਂਦੇ ਆ, ਤੇ ਅਸੀਂ ਡਰਦੇ ਤਾਂ ਵੀ ਨਹੀਂ। ਉਹ ਖੁਦਾ ਦਾ ਕੰਮ ਕਰ ਰਿਹਾ ਸੀ, ਚਰਨਾਂ ਦੇ ਵਿੱਚ, ਪ੍ਰਭੂ ਦੇ ਚਰਨਾਂ ਵਿੱਚ ਬੈਠਾ ਸੀ, ਉਹ ਤਾਂ ਵੀ ਡਰ ਗਿਆ। ਅਸੀਂ ਬੁਰਿਆਈ ਕਰ ਰਹੇ ਹਾਂ, ਸ਼ਰੇਆਮ ਪਤਾ ਕਿ ਅਸੀਂ ਬੁਰਿਆਈ ਕਰ ਰਹੇ ਹਾਂ, ਬੁਰਿਆਈ ਦੇ ਵਿੱਚ ਪਏ ਹਾਂ, ਝੂਠ ਚੁਗਲੀ ਵਿੱਚ ਪਏ ਹਾਂ, ਅਸੀਂ ਫਿਰ ਵੀ ਨਹੀਂ ਡਰਦੇ, ਅਸੀਂ ਗਲਤੀਆਂ ਕਰਕੇ ਵੀ ਨਹੀਂ ਡਰਦੇ। ਪਰ ਪਿਆਰਿਓ, ਇਹ ਕਰਨੇਲੀਅਸ ਜਿਹੜਾ ਸਮਾਂ ਉਹਦੀ ਜੌਬ ਦਾ ਹੁੰਦਾ ਸੀ ਉਹ ਜੌਬ ਨੂੰ ਦਿੰਦਾ ਸੀ, ਜਿਹੜਾ ਸਮਾਂ ਉਹਦੇ ਕੰਮ ਦਾ ਹੁੰਦਾ ਸੀ ਉਹ ਕੰਮ ਨੂੰ ਦਿੰਦਾ ਸੀ, ਤੇ ਜਿਹੜਾ ਸਮਾਂ ਖੁਦਾਵੰਦ ਨੂੰ ਦੇਣ ਦਾ ਹੁੰਦਾ ਸੀ ਉਹ ਖੁਦਾ ਨੂੰ ਸਮਾਂ ਦਿੰਦਾ ਹੁੰਦਾ ਸੀ।
ਹਾਲੇਲੂਇਆ।
ਤੇ ਲਿਖਿਆ ਕਿ ਟੱਬਰ ਦੇ ਸਣੇ, ਕਿਵੇਂ ਜੀ? ਟੱਬਰ ਦੇ ਵਿੱਚ ਸਾਰੇ ਆ ਜਾਂਦੇ ਆ ਕਿ ਇਕੱਲਾ ਕਰਨੇਲੀਅਸ ਸੀ, ਇੱਕ ਹੀ ਜਣੇ ਆਇਆ? ਟੱਬਰ ਦੇ ਸਣੇ, ਪੂਰੇ ਟੱਬਰ ਦੇ ਸਣੇ ਪਰਮੇਸ਼ਵਰ ਦਾ ਡਰ ਭੈ ਰੱਖਣ ਵਾਲਾ ਮਨੁੱਖ ਸੀ। ਪੂਰੇ ਟੱਬਰ ਦੇ ਸਣੇ ਪਰਮੇਸ਼ਵਰ ਦਾ ਡਰ ਭੈ ਰੱਖਣ ਵਾਲਾ ਮਨੁੱਖ ਸੀ ਉਹ। ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਿਆ ਕਿ ਜਿਹੜਾ ਦੁਕਾਨਦਾਰੀ ਕਰਦਾ ਉਹ ਦੁਕਾਨ ਨੂੰ ਸਮਾਂ ਦਿੰਦਾ, ਖੇਤੀਬਾੜੀ ਵਾਲਾ ਖੇਤੀ ਨੂੰ ਸਮਾਂ ਦਿੰਦਾ, ਜੌਬ ਵਾਲਾ ਜੌਬ ਨੂੰ ਸਮਾਂ ਦਿੰਦਾ। ਤੇ ਪਿਆਰਿਓ, ਆਪਾਂ ਜਿਹੜੇ ਜਿੱਥੋਂ ਆਪਾਂ ਨੂੰ ਮਿਲਣਾ ਕੁਛ, ਜਿੱਥੇ ਸਾਨੂੰ ਜ਼ਿੰਦਗੀ ਦਿੱਤੀ ਹੈ, ਜਿੱਥੋਂ ਸਾਨੂੰ ਜ਼ਿੰਦਗੀ ਮਿਲੀ ਆ, ਜਿਹੜੀ ਆਸ ਦੇ ਨਾਲ ਅਸੀਂ ਬੰਦਗੀ ਕਰਦੇ ਆ, ਜੇ ਅਸੀਂ ਉਸ ਆਸ, ਉਸ ਬੰਦਗੀ ਜਿਹਦੇ ਤੇ ਆਸ ਰੱਖੀ ਹੈ ਉਹਨੂੰ ਨਹੀਂ ਸਮਾਂ ਦੇਵਾਂਗੇ ਤੇ ਅਸੀਂ ਕਿੱਦਾਂ ਬਲੈਸ ਹੋ ਸਕਾਂਗੇ ਜੀ? ਕਿੱਦਾਂ ਸਾਡਾ ਵਾਧਾ ਹੋਏਗਾ? ਕਿੱਦਾਂ ਅਸੀਂ ਖੁਦਾਵੰਦ ਦੇ ਦਰਸ਼ਨ ਦੇਖਾਂਗੇ? ਕਿੱਦਾਂ ਅਸੀਂ ਉਹਦੀ ਉਹਦੇ ਭਰਪੂਰੀ ਵਿੱਚ ਭਰਪੂਰ ਹੋਵਾਂਗੇ? ਨਹੀਂ ਹੋ ਸਕਦੇ। ਸਮਾਂ ਦਿੱਤੇ ਤੋਂ ਬਿਨਾਂ ਨਹੀਂ ਹੋ ਸਕਦੇ। ਬਾਈਬਲ ਪੜ੍ਹਨ ਨੂੰ ਸਮਾਂ ਦਿਓ, ਪ੍ਰਭੂ ਦਾ ਕਲਾਮ, ਪਵਿੱਤਰ ਕਲਾਮ ਪੜ੍ਹਨ ਲਈ ਸਮਾਂ ਦਿਓ, ਪ੍ਰਾਰਥਨਾ ਕਰਨ ਦੇ ਲਈ ਸਮਾਂ ਦਿਓ। ਹਾਲੇਲੂਇਆ।
ਹਾਲੇਲੂਇਆ।
ਪ੍ਰਾਰਥਨਾ ਕਰਨ ਦੇ ਲਈ ਕੀ ਦਿਓ? ਖੁਦਾ ਦੇ ਕਲਾਮ 'ਚ ਲਿਖਿਆ ਹੈ, ਇਬਰਾਨੀਆਂ ਪੰਜ ਅਧਿਆਇ ਦਾ ਸੱਤ ਵਚਨ ਜਰਾ ਪੜ੍ਹੀਏ। ਆ ਦੇਖੀਏ ਖੁਦਾਵੰਦ ਯੀਸ਼ੂ ਮਸੀਹ ਦੇ ਬਾਰੇ, ਜਿਸ ਖੁਦਾ ਦੀ ਅਸੀਂ ਬੰਦਗੀ ਕਰ ਰਹੇ ਹਾਂ, ਜਿਸ ਪ੍ਰਭੂ ਦੀ ਬੰਦਗੀ ਕਰ ਰਹੇ ਹਾਂ, ਉਹਦੇ ਬਾਰੇ ਪ੍ਰਭੂ ਦਾ ਕਲਾਮ ਕੀ ਕਹਿੰਦਾ। ਹਾਂਜੀ।
ਹਾਲੇਲੂਇਆ। ਉਹਨੇ ਓਨੀ ਦਿਨੀ ਜਦੋਂ ਦੇਹ ਧਾਰੀ ਹੋਈ ਸੀ,
ਉਹਨੇ ਓਨੀ ਦਿਨੀ ਜਦੋਂ ਦੇਹ ਧਾਰੀ ਹੋਈ ਸੀ, ਜਦੋਂ ਪ੍ਰਭੂ ਯੀਸ਼ੂ ਮਸੀਹ ਸਾਡੇ ਵਰਗਾ ਸੀਗਾ, ਮਨੁੱਖ ਸੀਗਾ, ਸਾਡੇ ਵਾਂਗੂ ਸਰੀਰ ਵਿੱਚ ਰਹਿੰਦਾ ਸੀ, ਸਾਡੇ ਵਾਂਗੂ ਬੋਲਦਾ ਸੀ, ਖਾਣਾ ਖਾਂਦਾ ਸੀ, ਸਾਡੇ ਵਾਂਗੂ ਚੱਲਦਾ ਫਿਰਦਾ ਸੀ, ਸਾਡੇ ਵਾਂਗੂ ਪ੍ਰਭੂ ਦਾ ਉਹ ਪਰਮੇਸ਼ਵਰ ਦਾ ਪ੍ਰਚਾਰ ਕਰਦਾ ਸੀ।
ਲੋਕਾਂ ਨੂੰ ਕਹਿੰਦਾ ਹੁੰਦਾ ਸੀ ਕਿ ਤੌਬਾ ਕਰੋ, ਸਵਰਗ ਦਾ ਰਾਜ ਨੇੜੇ ਆ ਗਿਆ ਹੈ। ਹਾਲੇਲੂਇਆ।
ਹਾਲੇਲੂਇਆ।
ਚੇਲਿਆਂ ਨੂੰ ਬੁਲਾ ਬੁਲਾ ਕੇ ਪ੍ਰਭੂ ਚੇਲਿਆਂ ਨੂੰ ਪ੍ਰਚਾਰ ਕਰਦਾ ਹੁੰਦਾ ਸੀ। ਉਨੀ ਦਿਨੀ ਜਦੋਂ ਦੇਹ ਧਾਰੀ ਹੋਈ ਸੀ, ਕੀ ਧਾਰੀ ਹੋਈ ਸੀ ਜੀ?
ਦੇਹ ਧਾਰੀ।
ਦੇਹ ਧਾਰੀ ਹੋਈ ਸੀ। ਦੇਹ ਧਾਰੀ ਹੋਈ ਸੀ ਤਾਂ ਕੀ ਕੀਤਾ? ਹਾਂਜੀ, ਪੜ੍ਹੀਏ।
ਬਹੁਤ ਧਾਹਾਂ ਮਾਰ ਮਾਰ ਕੇ ਤੇ ਹੰਝੂ ਕੇਰ ਕੇਰ ਕੇ ਉਸ ਦੇ ਅੱਗੇ ਜਿਹੜਾ ਉਸ ਨੂੰ ਮੌਤ ਤੋਂ ਬਚਾ ਸਕਦਾ ਸੀ, ਬੇਨਤੀਆਂ ਤੇ ਮਿੰਨਤਾਂ ਕੀਤੀਆਂ ਅਤੇ ਪਰਮੇਸ਼ਵਰ ਦਾ ਭੈ ਰੱਖਣ ਦੇ ਕਾਰਨ ਉਹਦੀ ਸੁਣੀ ਗਈ।
ਬਹੁਤ ਢਾਹਾਂ ਮਾਰ ਮਾਰ ਕੇ, ਬਹੁਤ ਢਾਹਾਂ ਮਾਰ ਮਾਰ ਕੇ ਪਰਮੇਸ਼ਵਰ ਦੇ ਅੱਗੇ ਕੀ ਕਰਦਾ ਹੁੰਦਾ ਸੀ? ਬੇਨਤੀਆਂ। ਲਿਖਿਆ ਕਿ ਬਹੁਤ ਢਾਹਾਂ ਮਾਰ ਮਾਰ ਕੇ ਤੇ ਹੰਝੂ। ਕਿੰਨੀਆਂ ਕੁ ਆਪਾਂ ਢਾਹਾਂ ਮਾਰਦੇ ਜੀ? ਕਿੰਨੇ ਕੁ ਆਪਾਂ ਹੰਝੂ ਕੇਰਦੇ ਖੁਦਾਵੰਦ ਦੇ ਅੱਗੇ? ਜਦੋਂ ਜਿਸ ਖੁਦਾ ਦੀ ਅਸੀਂ ਬੰਦਗੀ ਕਰ ਰਹੇ ਹਾਂ, ਜਿਸ ਪ੍ਰਭੂ ਦੇ ਚਰਨਾਂ ਦੇ ਵਿੱਚ ਅਸੀਂ ਆਏ ਹਾਂ, ਜਿਸ ਪ੍ਰਭੂ ਦੇ ਚਰਨਾਂ ਦੇ ਵਿੱਚ ਆਏ ਹਾਂ, ਜਿਹਦੀ ਅਸੀਂ ਬੰਦਗੀ ਕਰ ਰਹੇ ਹਾਂ, ਜਦੋਂ ਉਹ ਬਹੁਤ ਢਾਹਾਂ ਮਾਰਦਾ ਸੀ, ਉਹ ਬਹੁਤ ਬੇਨਤੀਆਂ ਕਰਦਾ ਸੀ, ਸਾਰੀ ਸਾਰੀ ਰਾਤ ਪਹਾੜ ਤੇ ਜਾ ਕੇ ਦੁਆ ਕਰਦਾ ਸੀ, ਚੇਲਿਆਂ ਨੂੰ ਪ੍ਰੇਰਨਾ ਦਿੰਦਾ ਕਿ ਜਾਗੋ ਅਤੇ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਪਰਤਿਆਵੇ ਵਿੱਚ ਨਾ ਪੈ ਜਾਓ, ਅਜਮਾਇਸ਼ ਵਿੱਚ ਨਾ ਪੈ ਜਾਓ। ਜਦੋਂ ਸਾਡਾ ਪ੍ਰਭੂ ਦੁਆ ਕਰਦਾ ਸੀ, ਖੁਦਾ ਦੇ ਅੱਗੇ ਬੇਨਤੀਆਂ ਕਰਦਾ ਸੀ, ਢਾਹਾਂ ਮਾਰਦਾ ਸੀ, ਤੇ ਪਿਆਰਿਓ ਅਸੀਂ ਕੀ ਉਹਦੇ ਨਾਲੋਂ ਵੱਡੇ ਹੋ ਗਏ ਕਿ ਜਿਹੜੇ ਅਸੀਂ ਕੋਈ ਘੰਟਾ ਘੜੀ ਅਸੀਂ ਬੈਠ ਕੇ ਦੁਆ ਵੀ ਨਹੀਂ ਕਰ ਸਕਦੇ, ਘੰਟਾ ਘੜੀ ਬੈਠ ਕੇ ਬਾਈਬਲ ਨਹੀਂ ਪੜ੍ਹ ਸਕਦੇ, ਖੁਦਾ ਦਾ ਕਲਾਮ ਉਹਨੂੰ ਸਮੇਂ ਨਹੀਂ ਦੇ ਸਕਦੇ। ਅੱਜ ਬਹੁਤ ਸਾਰੇ ਵਿਸ਼ਵਾਸੀ, ਬਹੁਤ ਸਾਰੇ ਖੁਦਾਵੰਦ ਦੇ ਲੋਕ ਇਸ ਗੱਲ ਦੇ ਵਿੱਚ ਫਸੇ ਹੋਏ ਨੇ। ਤੋਬਾ ਕੀਤੀ ਹੈ, ਬਪਤਿਸਮਾ ਲਿੱਤਾ ਹੈ, ਚਰਚ ਵੀ ਆ ਰਹੇ ਨੇ, ਬਾਈਬਲ ਨਹੀਂ ਪੜ੍ਹ ਰਹੇ, ਪ੍ਰਾਰਥਨਾ ਨਹੀਂ ਕਰ ਰਹੇ, ਨਾ ਘਰ ਵਿੱਚ ਬੱਚਿਆਂ ਨੂੰ ਪ੍ਰਭੂ ਦੇ ਕੰਮ ਦੇ ਲਈ ਪ੍ਰਾਰਥਨਾ ਦੇ ਲਈ ਬਿਠਾਉਂਦੇ ਨੇ, ਲਾਉਂਦੇ ਹੀ ਨਹੀਂਗੇ। ਇੱਥੇ ਮਾਰ ਖਾ ਰਹੇ ਨੇ, ਕਿਉਂਕਿ ਜਦੋਂ ਸਮੇਂ ਹੀ ਭਿਆਨਕ ਹੋਰ ਆ ਜਾਣੇ ਆ, ਐਦੋਂ ਵੀ ਭੈੜੇ ਸਮੇਂ। ਹੁਣ ਤੁਸੀਂ ਦੇਖੋ, ਬੱਚੇ ਨੂੰ ਕਹਿ ਕੇ ਦੇਖ ਲਓ ਕਿ ਬੇਟਾ ਪਾਣੀ ਦਾ ਗਲਾਸ ਪਿਲਾਈ, ਉਹਨੇ ਕੋਈ ਹੋਰ ਹੀ ਤਰੀਕੇ ਨਾਲ ਜਵਾਬ ਦੇਣਾ।
ਜਿਹੜੇ ਬੱਚਿਆਂ ਦੀ ਆਸ ਰੱਖੀ ਹੈ ਨਾ, ਜਿਨ੍ਹਾਂ ਤੇ ਅਸੀਂ ਆਸਾਂ ਲਾਈਆਂ ਕਿ ਇਹਨਾਂ ਨੇ ਸਾਨੂੰ ਸੁੱਖ ਦੇਣਾ ਹੈ, ਇਹ ਬੱਚਿਆਂ ਦੇ ਥਰੂ ਸਾਡਾ ਅੱਗੇ ਪੀੜ੍ਹੀ ਚੱਲਣੀ ਹੈ, ਇਹਨਾਂ ਦੇ ਦੁਆਰਾ ਹੀ ਆਸਾਂ ਲਾਈਆਂ ਤੁਸੀਂ ਸੁੱਖ ਲੈਣ ਦੀਆਂ। ਪਿਆਰਿਓ, ਸਮੇਂ ਇਦੋਂ ਵੀ ਭੈੜੇ ਆ ਰਹੇ ਨੇ। ਅੱਜ ਅਸੀਂ ਸਿਖਾਵਾਂਗੇ ਨਾ, ਅੱਜ ਕਰਨੇਲੀਅਸ ਦੀ ਤਰ੍ਹਾਂ ਅੱਜ ਅਸੀਂ ਟੱਬਰ ਦੇ ਸਣੇ ਪਰਮੇਸ਼ਰ ਦਾ ਡਰ ਭੈ ਰੱਖਣ ਵਾਲੇ ਬਣਾਂਗੇ। ਅਯੂਬ ਦੀ ਤਰ੍ਹਾਂ ਅਸੀਂ ਪਰਿਵਾਰ ਦੇ ਸਣੇ ਪਰਮੇਸ਼ਰ ਦਾ ਭੈ ਰੱਖਣ ਵਾਲੇ ਬਣਾਂਗੇ। ਤਾਂ ਪਿਆਰਿਓ, ਅੱਜ ਦਾ ਕੀਤੀ ਗਈ ਤੁਹਾਡੀ ਮਿਹਨਤ, ਅੱਜ ਦੀਆਂ ਕੀਤੀਆਂ ਗਈਆਂ ਬੰਦਗੀਆਂ, ਜਦੋਂ ਨੂੰ ਬੱਚੇ ਜਵਾਨ ਹੋਣਗੇ, ਵੱਡੇ ਹੋਣਗੇ, ਉਦੋਂ ਉਹ ਫਲ ਲੈ ਕੇ ਆਉਣਗੇ ਤੁਹਾਡੇ ਲਈ। ਹਾਲੇਲੂਇਆ, ਫਲ, ਫਲ ਤੁਹਾਡੇ ਲਈ ਫਲ ਲੈ ਕੇ ਆਉਣਗੇ।
ਹਾਲੇਲੂਇਆ।
ਪਰ ਇਹ ਕੰਮ ਤਦ ਹੀ ਹੋ ਸਕੇਗਾ ਜੇ ਅਸੀਂ ਬਾਈਬਲ ਪੜਾਂਗੇ, ਖੁਦਾ ਦਾ ਕਲਾਮ, ਪ੍ਰਾਰਥਨਾ ਕਰਾਂਗੇ, ਆਪ ਪ੍ਰਭੂ ਦੇ ਭਵਨ ਵਿੱਚ ਆਵਾਂਗੇ ਤੇ ਅੱਜ ਤੋਂ ਵਾਅਦਾ ਕਰ ਲੈਣਾ, ਪ੍ਰਣ ਕਰ ਲੈਣਾ ਕਿ ਅਸੀਂ ਇਕੱਲੇ ਨਹੀਂ ਬਲਕਿ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਵਾਂਗੇ। ਹਾਂ, ਸਕੂਲ ਲੱਗਣ ਲੱਗ ਜਾਣਗੇ ਹੋਰ ਦੋ ਦਿਨਾਂ ਨੂੰ, ਫੇਰ ਨਾ ਗਰਮੀ ਹੋਊਗੀ ਜੀ। ਸਾਰੀਆਂ ਗਰਮੀ ਦੀਆਂ ਛੁੱਟੀਆਂ ਅਸੀਂ ਲਾਪਰਵਾਹੀ ਚ ਲੰਘਾਤੀਆਂ, ਬੱਚਿਆਂ ਨੂੰ ਚਰਚ ਦਾ ਮੂੰਹ ਹੀ ਨਹੀਂ ਦਿਖਾਇਆ ਬਹੁਤ ਸਾਰਿਆਂ ਨੇ। ਬਹੁਤ ਆਪਦੇ ਲਈ ਨੁਕਸਾਨ ਵਾਲੀਆਂ ਗੱਲਾਂ ਇਹ, ਕਿਉਂਕਿ ਉਹਨਾਂ ਦਾ ਜੀਵਨ ਸੁਧਰਨਾ ਤਾਂ ਇੱਥੇ ਆ ਕੇ ਸੁਧਰਨਾ। ਜੀਵਨ ਸੁਧਰਨਾ ਤਾਂ ਪ੍ਰਭੂ ਦੇ ਕਲਾਮ ਦੀਆਂ ਗੱਲਾਂ ਸਿੱਖ ਕੇ, ਸੁਣ ਕੇ ਸੁਧਰਨਾ, ਉਦਾਂ ਨਹੀਂ ਸੁਧਰ ਸਕਦੇ। ਤੇ ਇੱਥੇ ਅਸੀਂ ਲੈ ਕੇ ਨਹੀਂ ਆਉਂਦੇ। ਜਿੱਥੇ ਜ਼ਿੰਦਗੀ ਬਦਲਣੀ ਹੈ, ਜਿੱਥੇ ਸੁਭਾਅ ਬਦਲਣਾ ਹੈ, ਜਿੱਥੇ ਜੀਵਨ ਚੇਂਜ ਹੋਣਾ ਹੈ, ਜਿੱਥੇ ਬਹੁਤ ਵੱਡੀ ਬਲੇਸਿੰਗ ਪ੍ਰਭੂ ਨੇ ਰੱਖੀ ਆ, ਉੱਥੇ ਅਸੀਂ ਲੈ ਕੇ ਨਹੀਂ ਆਉਂਦੇ। ਤੇ ਕਿੱਦਾਂ ਇਹਨਾਂ ਦੇ ਅੰਦਰ ਤਬਦੀਲੀ ਆਏਗੀ, ਕਿੱਦਾਂ ਇਹਨਾਂ ਦਾ ਸੁਭਾਅ ਚੇਂਜ ਹੋਏਗਾ, ਕਿੱਦਾਂ ਇਹਨਾਂ ਨੂੰ ਕੋਈ ਪ੍ਰਭੂ ਦੇ ਬਾਰੇ ਕੁਝ ਪਤਾ ਲੱਗੇਗਾ ਜਦੋਂ ਲੈ ਕੇ ਨਹੀਂ ਆਉਂਦੇ? ਲੈ ਕੇ ਤਾਂ ਤਦ ਹੀ ਆਈਏ ਨਾ ਜੇ ਅਸੀਂ ਆਪ ਖੁਦਾਵੰਦ ਨੂੰ ਘਰ ਵਿੱਚ ਬੈਠ ਕੇ ਪਹਿਲਾਂ ਸਮਾਂ ਦਿੰਦੇ ਹੋਈਏ। ਤਾਂ ਅੱਜ ਐਤਵਾਰ ਦੀ ਬੰਦਗੀ ਕਰਕੇ ਗਏ ਚਲੇ, ਪੂਰਾ ਹਫਤਾ ਕੋਈ ਬਾਈਬਲ ਨਹੀਂ ਪੜ੍ਹਨੀ, ਕੋਈ ਪ੍ਰਾਰਥਨਾ ਨਹੀਂ ਕਰਨੀ, ਫੇਰ ਐਤਵਾਰ ਨੂੰ ਆ ਜਾਣਾ, ਐਦਾਂ ਆਉਂਦੇ ਅਸੀਂ। ਪਰ ਜਿਨ੍ਹਾਂ ਭੈਣਾਂ ਭਾਈਆਂ ਨੇ ਬੱਚਿਆਂ ਨੂੰ ਲਾਇਆ ਤਲੀਮ ਤੇ, ਇਹਨਾਂ ਗੱਲਾਂ ਦੇ ਉੱਤੇ, ਤੇ ਪ੍ਰਭੂ ਦੀ ਕਿਰਪਾ ਕਿ ਅੱਜ ਉਹਨਾਂ ਦੇ ਬੱਚਿਆਂ ਨੂੰ ਬੜੀ ਪਰਮੇਸ਼ਵਰ ਨੇ ਤਾਲੀਮ ਦਿੱਤੀ ਹੈ। ਛੋਟੇ ਛੋਟੇ ਬੱਚਿਆਂ ਨੂੰ ਤਾਲੀਮ ਮਿਲੀ ਹੋਈ ਹੈ।
ਤੇ ਜਿਨ੍ਹਾਂ ਨੂੰ ਹਲੇ ਤੱਕ ਨਹੀਂ ਮਿਲੀ, ਜਿਹੜੇ ਹਲੇ ਤੱਕ ਨਹੀਂ ਆਗਿਆਕਾਰੀ ਕਰਦੇ, ਜਿਹੜੇ ਹਲੇ ਤੱਕ ਨਹੀਂ ਕਿਸੇ ਗੱਲ ਤੇ ਆਉਂਦੇ, ਇਹਦਾ ਮਤਲਬ ਅਸੀਂ ਉਹਨਾਂ ਨੂੰ ਲਾਇਆ ਹੀ ਨਹੀਂ ਇੱਧਰ, ਬਿਠਾਇਆ ਹੀ ਨਹੀਂ ਖੁਦਾ ਦੇ ਕਦਮਾਂ 'ਚ, ਸਮਾਂ ਦਿੱਤਾ ਹੀ ਨਹੀਂ ਪ੍ਰਭੂ ਨੂੰ ਉਹਦੇ ਚਰਨਾਂ 'ਚ ਬੈਠਣ ਦਾ। ਹਾਲੇਲੂਇਆ।
ਹਾਲੇਲੂਇਆ।